B J P, ਪੰਜਾਬ ਦੀ ਬੀਜੇਪੀ, ਜਿਹੜੇ ਵੱਖ-ਵੱਖ ਸਟੇਟਾਂ ਤੋਂ ਸਾਡੇ ਬੀਜੇਪੀ ਪਾਰਟੀ ਨੇ, ਚਾਹੇ ਉਹ ਗੁਜਰਾਤ ਹੋਵੇ, ਚਾਹੇ ਉਹ ਹਰਿਆਣਾ ਹੋਵੇ, ਚਾਹੇ ਉੱਤਰ ਪ੍ਰਦੇਸ਼ ਉੱਤਰ ਪ੍ਰਦੇਸ਼ ਹੋਵੇ, ਚਾਹੇ ਉਹ ਮੱਧਿਆ ਪ੍ਰਦੇਸ਼ ਹੋਵੇ, ਸਭ ਨੇ ਹਜੇ ਤਾਂ ਇਹ ਸ਼ੁਰੂਆਤ ਆ।
ਉਹ ਦੇਖੀ ਆ।
ਅਸੀਂ ਇਹੋ ਜਿਹੇ ਵੱਡੇ ਚਾਰ ਗਡਾਊਨ ਨੇ ਜਿਹੜੇ ਜਲੰਧਰ 'ਚ ਉਹ ਲਏ ਗਏ ਆ ਤੇ ਕਈ ਸਟੇਟਾਂ 'ਚੋਂ ਸਿੱਧਾ ਸਮਾਨ ਆ ਜਿਹੜਾ ਉਹ ਵੀ ਕਈ ਜ਼ਿਲ੍ਹਿਆਂ 'ਚ ਪਹੁੰਚ ਰਿਹਾ। ਤੁਸੀਂ ਦੇਖਿਆ ਕਿਸ ਤਰੀਕੇ ਨਾਲ ਸਭ ਤੋਂ ਜ਼ਰੂਰੀ ਆ ਹੁਣ, ਕਿਉਂਕਿ ਘਰਾਂ ਦੀਆਂ ਰਸੋਈਆਂ ਤਬਾਹ ਹੋ ਗਈਆਂ, ਉਹਨਾਂ ਲਈ ਖਾਸ ਤੌਰ ਤੇ ਭਾਂਡੇ ਆ ਪ੍ਰੋਪਰ ਜਿਹੜੇ ਦੇਖ ਰਹੇ ਆ ਵੀ ਬੜਾ ਚੰਗਾ ਹੈ। ਦੇਖੋ ਆ ਸਾਰੇ ਜਿਹੜੇ ਡਿਨਰ ਸੈਟਸ ਪੂਰਾ ਇਹ ਵੀ ਆਏ ਹੋਏ ਆ, ਉਹ ਪਏ ਆ ਭਰੇ ਪੂਰੇ ਟਰੱਕਾਂ ਦੇ ਟਰੱਕ। ਤੇ ਕੱਲ ਨੂੰ ਗੁਜਰਾਤ ਤੋਂ ਇੱਕ ਪੂਰੀ ਟ੍ਰੇਨ ਆ ਜਿਹੜੀ ਉਹ ਉਰੇ ਪਹੁੰਚ ਰਹੀ ਆ, ਉਹਦੇ ਵਿੱਚ ਦਸ ਡੱਬੇ ਆ ਜਿਹੜੇ, ਦਸ ਡੱਬੇ ਸਰਕਾਰ ਲਈ, ਪੰਜਾਬ ਸਰਕਾਰ ਉਹਨਾਂ ਲਈ ਸਮਾਨ ਆ, ਦਸ ਡੱਬੇ ਜਿਹੜੇ ਬੀਜੇਪੀ ਲਈ, ਉਹ ਵੀਹ ਡੱਬੇ ਕੱਲ ਟ੍ਰੇਨ ਲੈ ਕੇ ਉਤਰੇਗੀ। ਤੇ ਆਹ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਆ ਦਿਖਾਓ ਵੀ ਅਲੱਗ-ਅਲੱਗ ਜਿਹੜਾ ਆਹ ਸਮਾਨ ਆ, ਮੱਛਰਦਾਨੀਆਂ, ਕਿਉਂਕਿ ਇਸ ਵੇਲੇ ਬੜੀ ਮੱਛਰਦਾਨੀਆਂ ਦੀ ਲੋੜ ਆ, ਕਿਉਂਕਿ ਆ ਹੁਣ ਜਦੋਂ ਪਾਣੀ ਥੱਲੇ ਜਾਣਾ ਤਾਂ ਆਹ ਪੂਰਾ ਪੈਕ ਕੀਤਾ ਹੋਇਆ ਤੁਸੀਂ ਲੈ ਕੇ ਆ ਲੈ ਕੇ ਆਓ ਜੀ।
ਇੱਕ ਇੱਕ ਚੀਜ਼ ਫੜ ਲਓ, ਇੱਕ ਇੱਕ ਚੀਜ਼ ਸਰ। ਜਿਹੜੇ ਰਾਸ਼ਨ ਆ, ਭਾਂਡੇ ਆ, ਕੁੱਕਰ ਆ।
ਆਹ ਸਾਰੇ ਮੈਂ ਦਿਖਾਉਣਾ ਚਾਹੁੰਦਾ।
ਖੋਲ ਦੇ ਪੁੱਤਰ ਜੀ, ਹੋਰ ਨਾਲ
ਕੋਈ ਨਹੀਂ, ਨਹੀਂ ਨਹੀਂ, ਜ਼ਰੂਰੀ ਆ ਜੀ ਦਿਖਾਉਣਾ ਇਹ ਐ- ਐਵੇਂ ਇੱਥੇ ਕੋਈ ਲੋੜ ਦੀ,
ਕੋਈ ਨਹੀਂ, ਖੋਲ ਦਿੰਦੇ।
ਮਤਲਬ ਸਟੀਲ ਤੋਂ ਲੈ ਕੇ।
ਕਿਉਂਕਿ ਜਿਨ੍ਹਾਂ ਨੇ ਸੇਵਾ ਕੀਤੀ ਆ ਉਹਨਾਂ ਦਾ ਜ਼ਰੂਰ ਉਹ ਦਿਖਾਉਣ ਦੀਆਂ ਗੱਲਾਂ ਇਹ ਸਾਰੀਆਂ ਆ। ਭਾਂਡੇ, ਹਰ ਚੀਜ਼ ਆ ਜਿਹੜੀ ਕੱਲੀ ਕੱਲੀ ਆ ਜਿਹੜੀ ਉਹ ਇਹ ਸੇਵਾ ਭੇਜੀ ਗਈ ਆ। ਆ ਦੇਖੋ ਜਿਵੇਂ ਦਿੱਲੀ ਤੋਂ ਵਰਿੰਦਰ ਸਚਦੇਵਾ ਜੀ, ਨਰੇਸ਼ ਕੁਮਾਰ ਜੀ, ਇਹ ਦਿੱਲੀ ਤੋਂ ਸੇਵਾ ਜਿਹੜੀ ਆਈ ਆ। ਆ ਗਰਮ ਰੱਖਣ ਲਈ ਕੈਸਰੋਲ ਜਿਹੜੇ ਨੇ ਇਹ ਇਹ ਆਏ ਨੇ ਬੜੇ ਵੱਡੇ। ਤੇ ਇਸ ਕਰਕੇ ਹਰ ਤਰੀਕੇ ਜਿਹੜਾ ਥੱਲੇ ਕੰਬਲ ਵਿਛਾਉਣ ਲਈ, ਉੱਤੇ ਕੰਬਲ ਵਿਛਾਉਣ ਲਈ, ਹੋਰ ਅਲੱਗ-ਅਲੱਗ ਜਿਹੜੀਆਂ ਆਈਟਮਾਂ, ਉਹ ਇਹ ਚਾਰ ਗਡਾਊਨ ਏਡੇ ਵੱਡੇ ਨੇ ਭਰੇ ਹੋਏ ਆ, ਜਿਹੜੇ ਅਸੀਂ ਅੱਜ ਤਕਰੀਬਨ ਸੱਠ ਕੁ ਟਰੱਕ ਨੇ ਜਿਹੜੇ ਅੱਜ ਉਹ ਆਪਣੀ ਆਪਣੀ ਜਗ੍ਹਾ ਸਾਰੇ ਦਿਨ ਚ ਸਾਡੇ ਬੀਜੇਪੀ ਦੀ ਲੀਡਰਸ਼ਿਪ ਜਿਹੜੀ ਜਲੰਧਰ ਦੀ ਖਾਸ ਤੌਰ ਤੇ ਡਿਊਟੀ ਲੱਗੀ ਹੋਈ ਆ ਇਹ, ਤੇ ਸਾਰੇ ਹੀ ਇਸ ਕੰਮ ਤੇ ਲੱਗੇ ਹੋਏ ਆ। ਬੜੀ ਮਤਲਬ ਔਖੀ ਘੜੀ 'ਚ ਅੱਜ ਪੰਜਾਬ ਦੇ ਨਾਲ ਸਾਰੇ ਖੜੇ ਆ। ਇਹ ਮੈਂ ਗੱਲ ਇੱਕ ਜ਼ਰੂਰ ਕਹਿਣੀ ਚਾਹੁੰਦਾ, ਇਹ ਹਮੇਸ਼ਾ ਚਾਹੇ ਉਹ ਚਰਨਜੀਤ ਚੰਨੀ ਕਾਂਗਰਸ ਪਾਰਟੀ ਸੀ, ਚਾਹੇ ਆ ਹੁਣ ਆਮ ਆਦਮੀ ਪਾਰਟੀ, ਇਹਨਾਂ ਦਾ ਇੱਕੋ ਹੀ ਕੰਮ ਆ ਵੀ ਪੰਜਾਬ ਤੋਂ ਕਿਵੇਂ ਨਰਿੰਦਰ ਮੋਦੀ ਜੀ ਨੂੰ ਕਿਵੇਂ ਦੂਰ ਰੱਖੀਏ। ਉਹ ਜ਼ਹਿਰ ਹਮੇਸ਼ਾ ਇਹ ਬੀਜਦੇ ਰਹਿੰਦੇ ਆ। ਜਦੋਂ ਵੀ ਉਹਨਾਂ ਦਾ ਦਿਲ ਪੰਜਾਬ ਲਈ ਧੜਕਦਾ ਏ, ਉਹ ਪੰਜਾਬ ਲਈ ਵੱਧ ਤੋਂ ਵੱਧ ਕਰਨਾ ਚਾਹੁੰਦੇ ਆ। ਪਰ ਇਹ ਕੀ ਕਰਦੇ ਆ, ਜਿਵੇਂ ਪਹਿਲਾਂ ਆਏ ਫਿਰੋਜ਼ਪੁਰ ਚੰਨੀ, ਨੇ ਮੂਹਰੇ ਪੁਲਿਸ ਲਾ ਕੇ ਰੋਕਿਆ ਵੀ ਜਾ ਨਾ ਸਕਣ। ਤੇ ਕੱਲ ਵੀ, ਪਰਸੋਂ ਵੀ ਜਦੋਂ ਅਸੀਂ ਇਕੱਠੇ ਸੀ, ਜਦੋਂ ਅਨਾਉਂਸਮੈਂਟ ਕਰ ਰਹੇ ਸੀ ਤੇ ਬਾਹਰ ਆ ਕੇ ਮੰਤਰੀਆਂ ਨੇ ਕੀ ਕਲੇਸ਼ ਪਾਇਆ। ਇਹਦਾ ਮਤਲਬ ਤੁਹਾਡੀ ਹਉਮੈ ਵੱਡੀ ਹੋ ਗਈ। ਤੁਹਾਨੂੰ ਇਹ ਨਹੀਂ ਵੀ ਪੰਜਾਬ ਨੂੰ ਕੁਝ, ਤੁਸੀਂ ਇਹ ਕਹੋ ਵੀ ਜੀ ਸੋਲਾਂ ਸੌ ਕਰੋੜ ਰੁਪਈਆ ਬਹੁਤ ਧੰਨਵਾਦ ਤੇ ਸੋਲਾਂ ਹਜ਼ਾਰ ਕਰੋੜ ਰੁਪਈਆ ਹੋਰ ਦਿਓ। ਤੁਸੀਂ ਕਿਸ ਗੱਲ ਤੇ ਜਾਣਬੁੱਝ ਕੇ ਪੰਜਾਬੀ ਦੀ, ਹਿੰਦੀ ਦੀ ਗੱਲਾਂ ਛੇੜ ਕੇ ਨਾ ਤੁਸੀਂ ਵੱਡੇ ਹੋ ਗਏ, ਪੰਜਾਬ ਦੇ ਲੋਕਾਂ ਨਾਲੋਂ ਤੁਸੀਂ ਵੱਡੇ ਹੋ ਗਏ। ਜਦੋਂ ਪ੍ਰਧਾਨ ਮੰਤਰੀ ਜੀ ਇੱਕ ਐਡੀ ਔਖੀ ਘੜੀ ਦੇ ਵਿੱਚ ਸਾਡੇ ਆਏ ਆ, ਆਪਾਂ ਤਾਂ ਕਿਸੇ ਕਿਸੇ ਮੈਂ ਸ਼ਬਦ ਨਹੀਂ ਵਰਤਣਾ ਚਾਹੁੰਦਾ, ਉਹ ਵੀ ਜੇ ਘਰੇ ਆਏ, ਉਹ ਯਾਰ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਤੁਸੀਂ ਬਾਹਰ ਕਲੇਸ਼ ਪਾਉਂਦੇ ਹੋ।